ਮੈਂ ਆਪਣੇ ਪਾਰਟੀ ਵਰਕਰਾਂ ਨਾਲ ਮਿਲ ਕੇ ਹਵਾਰਾ ਕਲਾਂ ਸਰਦਾਰ ਜਗਤਾਰ ਸਿੰਘ ਹਵਾਰਾ ਦੇ ਬਿਰਧ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਦੀ ਸਿਹਤ ਦੀ ਖਬਰ ਲੈ ਕੇ ਆਇਆ। ਔਰ ਬਿਰਧ ਅਵਸਥਾ ਵਿੱਚ ਮਾਤਾ ਜੀ 37 ਸਾਲਾਂ ਤੋਂ ਆਪਣੇ ਪੁੱਤਰ ਦੀ ਸ਼ਕਲ ਸੂਰਤ ਦੇਖਣ ਲਈ ਤੜਫ ਰਹੇ ਨੇ ਔਰ 37 ਸਾਲਾਂ ਬਾਅਦ ਵੀ ਅਜੇ ਤੱਕ ਪੁੱਤ ਦੇ ਦਰਸ਼ਨ ਨਸੀਬ ਨਹੀਂ ਹੋਏ। ਮੈਂ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਤੇ ਛੱਡਿਆ ਜਾਵੇ ਤਾਂ ਕਿ ਆਪਣੀ ਬਿਰਧ ਮਾਤਾ ਦੇ ਉਹ ਦਰਸ਼ਨ ਕਰ ਸਕਣ ਤੇ ਮਾਤਾ ਜੀ ਆਪਣੇ ਪੁੱਤਰ ਦੀ ਸ਼ਕਲ ਦੇਖ ਕੇ ਉਹਨੂੰ ਆਸ਼ੀਰਵਾਦ ਦੇ ਸਕਣ। ਸੋ ਇਹਦੇ ਲਈ ਅਸੀਂ ਗਵਰਨਰ ਪੰਜਾਬ ਨੂੰ ਜਲਦੀ ਇੱਕ ਡੈਲੀਗੇਸ਼ਨ ਲੈ ਕੇ ਮਿਲਾਂਗੇ, ਕਿਉਂਕਿ ਇਲਾਕੇ ਦੀਆਂ 100 ਤੋਂ ਵੱਧ ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਔਰ ਹਵਾਰਾ ਕਲਾਂ ਦੀ ਪੰਚਾਇਤ ਨੇ, ਗ੍ਰਾਮ ਸਭਾ ਨੇ ਲਿਖਤੀ ਰੂਪ ਵਿੱਚ ਮਤਾ ਪਾ ਕੇ ਜ਼ਿੰਮੇਵਾਰੀ ਲਈ ਆ ਕਿ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਜੇ ਜੇਲ੍ਹ ਤੋਂ ਲਿਆਣ, ਪੈਰੋਲ ਤੇ ਛੱਡ ਕੇ ਹਵਾਰਾ ਕਲਾਂ ਵਿੱਚ ਲਿਆਣ ਕੇ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਪੰਚਾਇਤ ਦੀ, ਗ੍ਰਾਮ ਸਭਾ ਦੀ ਪੂਰੀ ਜ਼ਿੰਮੇਵਾਰੀ ਹੋਏਗੀ ਕਿ ਉਹਨਾਂ ਨੂੰ ਪੈਰੋਲ ਪੂਰੀ ਹੋਣ ਤੇ ਜੇਲ੍ਹ ਤੱਕ ਛੱਡ ਕੇ ਆਉਣ ਦੀ। ਸੋ ਮੈਂ ਸਮਝਦਾ ਕਿ ਮਾਨਵੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖ ਕੇ, ਸਾਡੇ ਵਿਧਾਨ ਦੀ ਭਾਵਨਾ ਨੂੰ ਧਿਆਨ 'ਚ ਰੱਖ ਕੇ, ਮਨੁੱਖੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖ ਕੇ ਭਾਰਤ ਸਰਕਾਰ ਨੂੰ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਤੇ ਛੱਡਣਾ ਚਾਹੀਦਾ। ਔਰ ਉਹਦੇ ਲਈ ਅਸੀਂ ਜਦੋਂ ਫਾਂਸੀ ਦੀ ਸਜ਼ਾ ਸੁਣਾਉਣ ਸਮੇਂ ਜੋ ਫੈਸਲਾ ਲਿਖਿਆ ਔਰ ਫੈਸਲੇ ਵਿੱਚ ਵੀ ਜੋ ਲਿਖਤੀ ਮਾਨਯੋਗ ਜੱਜ ਸਾਹਿਬਾਨ ਨੇ ਕੁਝ ਲਾਈਨਾਂ ਲਿਖੀਆਂ ਨੇ, ਉਹਨਾਂ ਨੂੰ ਆਧਾਰ ਬਣਾ ਕੇ ਵੀ ਔਰ ਜੇਲ੍ਹ ਦੇ ਵਿੱਚ ਸਰਦਾਰ ਜਗਤਾਰ ਸਿੰਘ ਹਵਾਰਾ ਦਾ ਜੋ ਵਰਤਾਓ ਹੈ ਉਹਨੂੰ ਦੇਖ ਕੇ ਵੀ ਤੇ ਇਲਾਕੇ ਦੇ ਲੋਕਾਂ ਵੱਲੋਂ ਜ਼ਿੰਮੇਵਾਰੀ ਲੈਣ ਦੇ ਆਧਾਰ ਤੇ ਵੀ ਮੈਂ ਸਮਝਦਾ ਕਿ ਗਵਰਨਰ ਪੰਜਾਬ ਜਿਹੜਾ ਹੈ ਉਹ ਪੈਰਵੀ ਕਰਨ ਔਰ ਲੋਕਾਂ ਦੀ ਭਾਵਨਾ ਤੋਂ ਭਾਰਤ ਸਰਕਾਰ ਨੂੰ ਜਾਣੂ ਕਰਾਉਣ ਤੇ ਪੈਰੋਲ ਤੇ ਜਿਹੜਾ ਹੈ ਜਗਤਾਰ ਸਿੰਘ ਹਵਾਰਾ ਨੂੰ ਛੱਡਣ ਦੀ ਵਿਵਸਥਾ ਲਈ ਪੈਰਵੀ ਕਰਨ, ਐਸਾ ਅਸੀਂ ਯਤਨ ਕਰਾਂਗੇ।
ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੋਂ, ਤਰਨਤਾਰਨ ਸਾਹਿਬ ਤੋਂ, ਹੋਰ ਵੀ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਉਦੋਂ ਚਾਰ ਚਾਰ ਪੰਜ ਪੰਜ ਸਿੰਘ ਇੱਥੇ ਅੱਜ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਗ੍ਰਹਿ ਵਿਖੇ ਉਹਨਾਂ ਦੀ ਮਾਤਾ ਦੀ ਸੇਵਾ ਕਰਨ ਵਾਸਤੇ ਆਏ ਹਾਂ, ਕਿਉਂਕਿ ਮਾਤਾ ਜੀ ਬਜ਼ੁਰਗ ਨੇ, 85 ਸਾਲ ਦੀ ਕਰੀਬ ਉਮਰ ਹੈ ਤੇ ਉਹ ਮਾਤਾ ਨੂੰ ਉਹਦੇ ਉੱਪਰ ਦਾ ਹੋਣਾ ਚਾਹੀਦਾ ਲੱਗ। ਇਸ ਕਰਕੇ ਅਸੀਂ ਇਸ ਵੇਲੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇ ਕੇ ਉਹਨਾਂ ਦੀ ਮਾਤਾ ਤੇ ਸੇਵਾ ਕਰਨ ਵਾਸਤੇ ਇੱਕ ਦੋ ਦਿਨ ਦੀ ਪੈਰੋਲ ਦਿਓ ਤੇ ਉਹ ਆਪਣੀ ਮਾਤਾ ਦੀ ਸੇਵਾ ਕਰ ਸਕੇ। ਇਸ ਤੋਂ ਇਲਾਵਾ ਭੈਣ ਜੀ ਆਏ ਨੇ, ਹੋਰ ਵੀ ਸਿੱਖ ਸੰਗਤਾਂ ਆਈਆਂ ਨੇ, ਸਾਰੇ ਅਸੀਂ ਭਾਈ ਸਾਹਿਬ ਜੀ ਦਾ ਦਰਦ ਲੈ ਕੇ, ਉਹਦੀ ਮਾਤਾ ਦੇ ਕਰਕੇ ਅਸੀਂ ਮਾਤਾ ਦੇ ਕੋਲ ਮਿਲਣ ਵਾਸਤੇ ਆਏ ਹਾਂ। ਮਾਤਾ ਜੀ ਠੀਕ ਠਾਕ ਨੇ, ਚੜ੍ਹਦੀ ਕਲਾ ਹੈ। ਉਮਰ ਜ਼ਿਆਦਾ ਹੋਣ ਕਰਕੇ ਥੋੜਾ ਘੱਟ ਬੋਲਦੇ ਨੇ, ਪਰ ਗੁਰੂ ਸਾਹਿਬ ਜੀ ਦੀ ਕਿਰਪਾ ਕਿ ਇਸ ਵੇਲੇ ਮਾਤਾ ਜੀ ਬਿਲਕੁਲ ਠੀਕ ਠਾਕ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਇਹ ਵੀ ਗੱਲ ਹੈ ਕਿ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਤੇ ਉਹਨਾਂ ਦੀ ਮਾਤਾ ਵੀ ਡੇਹਰਾਡੂਨ ਤੋਂ ਰਹਿੰਦੇ ਨੇ, ਤੇ ਉੱਥੇ ਜ਼ਿਆਦਾ ਉਹਨਾਂ ਨੂੰ ਤਕਲੀਫ ਹੋਣ ਕਰਕੇ ਪ੍ਰੋਫੈਸਰ ਸਾਹਿਬ ਇੱਥੇ ਨਹੀਂ ਆ ਸਕਦੇ। ਇੱਕ ਦੋ ਦਿਨਾਂ ਤੱਕ ਫੇਰ ਵੀ ਜੇ ਕਿਤੇ ਸਮਾਂ ਮਿਲਿਆ ਤਾਂ ਜ਼ਰੂਰ ਆਉਣਗੇ, ਪਰ ਉਹਨਾਂ ਦੀ ਮਾਤਾ ਜ਼ਿਆਦਾ ਢਿੱਲੀ ਸੀ, ਇਸ ਕਰਕੇ ਉਹ ਆ ਨਹੀਂ ਸਕੇ। ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਸ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਮਾਤਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿਣ, ਤਾਂ ਕਿ ਉਹਨਾਂ ਦਾ ਬੇਟਾ ਜਿਹੜਾ ਘਰ ਆਣ ਕੇ ਉਹਨਾਂ ਦੇ ਨਾਲ ਸੇਵਾ ਕਰੇ।
ਜਿਹੜਾ ਜਗਤਾਰ ਹਵਾਰਾ ਦੇ ਮਾਤਾ ਜੀ ਦੀ ਗੱਲ ਕਰੀਏ ਜੇ, ਪਹਿਲੀ ਤਾਂ ਗੱਲ ਹੈ ਕਿ ਮਾਂ ਦਾ ਦਰਜਾ ਬਹੁਤ ਵੱਡਾ ਹੈ। ਹਰ ਮਾਂ ਆਪਣੇ ਬੱਚੇ ਨੂੰ ਜਨਮ ਦੇਣ ਸਮੇਂ ਇੱਕ ਸੋਚ ਲੈ ਕੇ ਰੱਖਦੀ ਹੈ ਦਿਮਾਗ 'ਚ ਕਿ ਮੇਰਾ ਬੁਢਾਪਾ, ਮੇਰਾ ਅਖੀਰਲਾ ਸਮਾਂ ਜਿਹੜਾ ਮੇਰਾ ਬੱਚਾ ਸਾਂਭੇਗਾ। ਇੱਕ ਉਮੀਦ ਆ ਮਾਂ ਨੂੰ, ਔਰ ਉਸ ਮਾਂ ਨੂੰ ਵੀ ਤਾਂ ਇੱਕ ਉਮੀਦ ਆ ਨਾ ਜਿਹਨੇ Bhai Hawara ਨੂੰ ਜਨਮ ਦਿੱਤਾ ਹੈ। ਹੁਣ ਉਹ ਪਲ ਪਲ ਕਰਕੇ ਅੱਖਾਂ ਉਹਦੀਆਂ ਤਰਸ ਰਹੀਆਂ ਨੇ ਆਪਦੇ ਬੱਚੇ ਨੂੰ, ਉਹਨੂੰ ਵੇਖਣ ਲਈ, ਔਰ ਲੰਬੇ ਸਮੇਂ ਤੋਂ ਜਿਹਨੇ ਆਪਦੇ ਬੱਚੇ ਦੀ ਝਲਕ ਹੀ ਨਹੀਂ ਵੇਖੀ। ਜਦੋਂ ਭੇਜਿਆ ਗਿਆ ਹੋਊਗਾ ਉਦੋਂ ਇੱਕ ਨੌਜਵਾਨ ਗਿਆ ਹੋਏਗਾ, ਅੱਜ ਜਦੋਂ ਦੇਖੇਗੀ ਕਿ ਇਹ ਬਜ਼ੁਰਗ ਹੋ ਕੇ ਆ ਗਿਆ ਤਾਂ ਅੰਦਾਜ਼ਾ ਲਾਓ ਕਿ ਉਹ ਮਾਂ ਕੀ ਸੋਚ ਰਹੀ ਹੋਵੇਗੀ, ਉਸ ਮਾਂ ਦੇ ਅੰਦਰ ਕੀ ਬੀਤ ਰਿਹਾ ਹੋਵੇਗਾ। ਫਿਰ ਅਗਲੀ ਗੱਲ ਹੈ ਕਿ ਦੇਖੋ, ਸਿਸਟਮ ਦੇ ਮੁਤਾਬਕ ਭਾਈ ਹਵਾਰੇ ਨੇ, ਸਿਸਟਮ ਕਹਿੰਦਾ ਵੀ ਉਹਨੇ ਗੁਨਾਹ ਕੀਤਾ, ਮੰਨ ਲੈਂਦੇ ਆਪਾਂ, ਇੱਧਰਲੇ ਪਾਸੇ ਨਹੀਂ ਪੈਂਦੇ ਵੀ ਉਹਨੇ ਠੀਕ ਕੀਤਾ ਜਾਂ ਗਲਤ ਕੀਤਾ, ਇਹ ਵੱਖਰੀ ਗੱਲ, ਇਹਨੂੰ ਪਾਸੇ ਰੱਖ ਲਓ। ਮੰਨ ਲਿਆ ਤੁਹਾਡੇ ਸਿਸਟਮ ਨੇ ਉਹਨੂੰ ਸਜ਼ਾ ਦਿੱਤੀ, ਉਹਨੇ ਸਜ਼ਾ ਭੁਗਤ ਲਈ। ਜਿਨ੍ਹਾਂ ਨੇ ਸਜ਼ਾ ਭੁਗਤ ਲਈ ਹੈ ਉਹ ਬੰਦੇ ਰਿਹਾ ਕਿਉਂ ਨਹੀਂ ਕੀਤੇ ਜਾ ਰਹੇ? ਇੱਕ ਨਵਾਂ ਨਹੀਂ ਉਹਨਾਂ ਵਾਸਤੇ ਅੜਚਨ ਪਾਈ ਜਾ ਰਹੀ ਕਿ ਇਹਨਾਂ ਨੂੰ ਮਤਲਬ ਹੋਰ ਜੇਲ੍ਹ 'ਚ ਬਿਨਾਂ ਗੱਲ ਤੋਂ ਹੀ ਰੱਖਿਆ ਹੋਇਆ। ਔਰ ਅੱਜ ਉਹਦੀ ਮਾਂ ਉਹਦੀ ਇੰਤਜ਼ਾਰ ਕਰ ਰਹੀ ਹੈ ਬੈੱਡ ਤੇ ਪਈ ਕਿ ਮੇਰਾ ਬੇਟਾ ਆਏਗਾ, ਮੈਂ ਉਹਦੀ ਜਾਂਦੀ ਜਾਂਦੀ ਮੈਂ ਉਹਦੀ ਝਲਕ ਵੇਖ ਲਾਂ ਇੱਕ। ਸਰਕਾਰ ਨੂੰ ਇਹਦੇ ਤੇ ਸ਼ਰਮ ਆਉਣੀ ਚਾਹੀਦੀ ਹੈ ਔਰ ਉਸ ਇਨਸਾਨ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ। ਮੈਂ ਕਹਿੰਦਾ ਇੱਕ ਉਹ ਵਿਚਾਰੇ ਪਰੋਲ ਲਾਉਂਦੇ ਆ, ਪਰੋਲ ਵੀ ਨਹੀਂ ਦੇ ਰਹੇ ਉਹਨੂੰ। ਪਰੋਲਾਂ ਛੱਡ ਦੇਣੀਆਂ ਚਾਹੀਦੀਆਂ, ਪਰੋਲਾਂ ਪਰਾਲਾਂ ਦੀਆਂ ਗੱਲਾਂ। ਸਰਕਾਰ ਨੂੰ ਵੈਸੇ ਹੀ ਰਹਿਮ ਆਉਣਾ ਚਾਹੀਦਾ। ਸਰਕਾਰ ਦੇ ਅੰਦਰ ਹਰ ਇੱਕ ਅਫਸਰ, ਹਰ ਇੱਕ ਪੋਲੀਟੀਸ਼ੀਅਨ, ਉਹ ਇੱਕ ਬਾਪ ਹੈ, ਉਹ ਇੱਕ ਬੇਟਾ ਵੀ ਹੈ, ਉਹ ਇੱਕ ਰਾਜਾ ਵੀ ਹੈ, ਉਹ ਇੱਕ ਪਰਜਾ ਦੇ ਰੂਪ 'ਚ ਵੀ ਕਦੇ ਵਿਚਰਿਆ ਹੈ। ਉਹਨੂੰ ਤਾਂ ਸੋਚਣਾ ਬਣਦਾ ਹੈ ਨਾ ਕਿ ਭਾਈ ਜੇ ਉਹਨਾਂ ਨੇ ਕੁਝ ਕੀਤਾ ਸੀ ਤਾਂ ਉਹਦੀ ਸਜ਼ਾ ਜਿੰਨੀ ਤੁਹਾਡੇ ਸਿਸਟਮ ਨੇ, ਤੁਹਾਡੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੈ, ਉਹਨੇ ਸਜ਼ਾ ਤੋਂ ਕਿਤੇ ਵੱਧ ਸਮਾਂ ਜੇਲ੍ਹ 'ਚ ਬੈਠਿਆਂ ਨੂੰ ਹੋ ਗਿਆ।
ਔਰ ਅੱਜ ਉਹਨੂੰ ਉਹਦੀ ਮਾਤਾ ਦੇ ਇਸ ਸਮੇਂ ਦੇ ਉੱਤੇ ਹਰ ਹਾਲਤ ਦੇ ਉੱਤੇ ਮੈਨੂੰ ਲੱਗਦਾ ਰਿਹਾ ਕਰਨਾ ਚਾਹੀਦਾ, ਤਾਂ ਕਿ ਉਹ ਆਪਦੀ ਮਾਂ ਦੀ ਆ ਕੇ ਸਾਂਭ ਸੰਭਾਲ ਕਰ ਸਕੇ। ਹਰ ਬੱਚੇ ਦੇ ਅੰਦਰ ਵੀ ਇੱਕ ਇੱਛਾ ਹੈ ਕਿ ਮੈਂ ਆਪਦੀ ਮਾਂ ਨੂੰ ਸਾਂਭਾਂ। ਹਰ ਮਾਂ ਦੇ ਅੰਦਰ ਇੱਕ ਭਾਵਨਾ ਹੈ ਕਿ ਮੇਰਾ ਬੇਟਾ ਮੇਰੇ ਜਾਂਦੇ ਸਮੇਂ ਦੇ ਉੱਤੇ ਮੇਰੇ ਕੋਲੇ ਹੋਵੇ। ਤਾਂ ਉਹ ਉਸ ਮਾਂ ਦੀ ਉਸ ਭਾਵਨਾ ਨੂੰ ਮੁੱਖ ਰੱਖ ਕੇ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਰਕਾਰ ਤੁਰੰਤ ਉਹਨਾਂ ਨੂੰ ਰਿਹਾ ਕਰੇ।